ਸੋਫੀਆ ਅਤੇ ਡੈਨੀਅਲ ਪਿਛਲੇ 1 ਸਾਲ ਤੋਂ ਇਕੱਠੇ ਰਹਿ ਰਹੇ ਹੁੰਦੇ ਆ। ਸ਼ੁਰੂ ਦੇ ਵਿੱਚ ਸ਼ਾਇਦ ਕਦੇ ਪਿਆਰ ਸੀ, ਪਰ ਹੁਣ ਕੁਝ ਵੀ ਨਹੀਂ ਸੀ ਬਚਿਆ। ਸੋਫੀਆ ਉਸ ਤੋਂ ਅਲੱਗ ਹੋ ਜਾਣਾ ਚਾਹੁੰਦੀ ਸੀ, ਪਰ ਡੈਨੀਅਲ ਉਸ ਨੂੰ ਛੱਡਣਾ ਨਹੀਂ ਚਾਹੁੰਦਾ ਸੀ ਅਤੇ ਹੁਣ ਉਹ ਉਸ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ, ਫਿਰ ਭਾਵੇਂ ਸੋਫੀਆ ਉਸ ਨੂੰ ਪਿਆਰ ਨਾ ਕਰਦੀ ਹੋਵੇ। ਸੋਫੀਆ ਨੇ ਕਈ ਵਾਰ ਉਸ ਤੋਂ ਭੱਜਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਹ ਉਸ ਨਾਲ ਕੁੱਟਮਾਰ ਵੀ ਕਰਦਾ ਸੀ, ਪਰ ਉਹ ਕੁਝ ਨਾ ਕਰ ਪਾਈ, ਕਿਉਂਕਿ ਡੈਨੀਅਲ ਇੱਕ ਬੇਹੱਦ ਅਮੀਰ ਆਦਮੀ ਸੀ ਅਤੇ ਸਿਸਟਮ ਨੂੰ ਵਰਤਣਾ ਜਾਣਦਾ ਸੀ। ਵਿਆਹ ਦਾ ਦਿਨ ਸੀ ਅਤੇ ਜਦੋਂ ਪਾਦਰੀ ਸੋਫੀਆ ਨੂੰ ਆਪਣੇ ਹੋਣ ਵਾਲੇ ਪਤੀ ਡੈਨੀਅਲ ਨੂੰ ਕਿਸ ਕਰਨ ਨੂੰ ਕਹਿੰਦਾ ਹੈ, ਤਾਂ ਸੋਫੀਆ ਉੱਥੇ ਬਿਲਕੁਲ ਬੁੱਤ ਬਣ ਕੇ ਖੜ ਜਾਂਦੀ ਹੈ। ਡੈਨੀਅਲ ਉਸ ਤੇ ਗੁੱਸੇ ਹੁੰਦਾ ਹੋਇਆ ਉਸ ਦਾ ਪੈਰ ਦਬਾਉਂਦਾ ਹੈ। ਸੋਫੀਆ ਇੱਕਦਮ ਡੈਨੀਅਲ ਦੀ ਬਜਾਏ ਪਾਦਰੀ ਨੂੰ ਕਿਸ ਕਰ ਦਿੰਦੀ ਹੈ ਅਤੇ ਸਭ ਲੋਕ ਹੱਕੇ-ਬੱਕੇ ਰਹਿ ਜਾਂਦੇ ਹਨ। ਪਾਦਰੀ ਅਤੇ ਸੋਫੀਆ ਉੱਥੋਂ ਭੱਜ ਲੈਂਦੇ ਹਨ ਅਤੇ ਨੇੜੇ ਦੇ ਇੱਕ ਘਰ ਵਿੱਚ ਜਾਂਦੇ ਹਨ। ਉੱਥੇ ਇੱਕ ਵਿੰਡੋ ਖੁੱਲ੍ਹੀ ਛੱਡ ਕੇ ਉਸ ਦੇ ਹੇਠਾਂ ਸੋਫੀਆ ਆਪਣੇ ਸੈਂਡਲ ਕੱਢ ਦਿੰਦੀ ਹੈ, ਤਾਂ ਜੋ ਡੈਨੀਅਲ ਨੂੰ ਲੱਗੇ ਕਿ ਉਹ ਇੱਥੋਂ ਦੀ ਭੱਜੇ ਹਨ। ਜਦੋਂ ਡੈਨੀਅਲ ਉੱਥੇ ਆਉਂਦਾ ਹੈ ਤਾਂ ਉਸ ਨੂੰ ਲੱਗਦਾ ਹੈ ਕਿ ਸੋਫੀਆ ਇਸ ਖਿੜਕੀ ਰਾਹੀਂ ਬਾਹਰ ਭੱਜ ਗਈ ਹੈ ਅਤੇ ਉਹ ਆਪਣੇ ਬੰਦਿਆਂ ਨੂੰ ਲੈ ਕੇ ਉਸ ਨੂੰ ਬਾਹਰ ਲੱਭਣ ਚਲਿਆ ਜਾਂਦਾ ਹੈ, ਪਰ ਪਾਦਰੀ ਅਤੇ ਸੋਫੀਆ ਅਜੇ ਅੰਦਰ ਹੀ ਲੁਕੇ ਹੁੰਦੇ ਹਨ। ਉਹਨਾਂ ਦੇ ਬਾਹਰ ਜਾਣ ਤੇ ਪਾਦਰੀ ਅਤੇ ਸੋਫੀਆ ਉੱਥੋਂ ਭੱਜ ਨਿਕਲਦੇ ਹਨ। ਪਾਦਰੀ ਜਦੋਂ ਸੋਫੀਆ ਤੋਂ ਅਜਿਹਾ ਕਰਨ ਦਾ ਕਾਰਨ ਪੁੱਛਦਾ ਹੈ ਤਾਂ ਉਹ ਆਪਣੇ ਚਿਹਰੇ ਅਤੇ ਆਪਣੀ ਗਰਦਨ ਤੇ ਪਏ ਕੁੱਟ-ਮਾਰ ਦੇ ਨਿਸ਼ਾਨ ਪਾਦਰੀ ਨੂੰ ਦਿਖਾਉਂਦੀ ਹੈ। ਉਹ ਪਾਦਰੀ ਅੱਗੇ ਬੇਨਤੀ ਕਰਦੀ ਹੈ ਕਿ ਉਸ ਨੂੰ ਬਸ ਇੱਕ ਵਾਰ ਡੈਨੀਅਲ ਦੀ ਪਹੁੰਚ ਤੋਂ ਦੂਰ ਕਰ ਦੇਵੋ, ਤਾਂ ਜੋ ਮੈਂ ਆਪਣੀ ਜ਼ਿੰਦਗੀ ਕਿਤੇ ਹੋਰ ਬਤੀਤ ਕਰ ਸਕਾਂ। ਪਾਦਰੀ ਉਸ ਦੀ ਮਦਦ ਕਰਨ ਲਈ ਤਿਆਰ ਹੋ ਜਾਂਦਾ ਹੈ ਤੇ ਉਸ ਨੂੰ ਆਪਣੇ ਨਾਲ ਚੱਲਣ ਲਈ ਕਹਿੰਦਾ ਹੈ। ਉਹ ਉਸ ਨੂੰ ਆਪਣੇ ਫਾਰਮ ਹਾਊਸ ਵੱਲ ਲੈ ਕੇ ਜਾਂਦਾ ਹੈ, ਜਿੱਥੇ ਉਸ ਦਾ ਛੋਟਾ ਭਰਾ ਰਹਿ ਰਿਹਾ ਹੁੰਦਾ ਹੈ। ਉਹ ਉਸ ਨੂੰ ਦੱਸਦਾ ਹੈ ਕਿ ਉਸ ਦਾ ਛੋਟਾ ਭਰਾ ਐਡਮ ਕਾਫੀ ਖਤਰਨਾਕ ਹੈ, ਪਰ ਉਸ ਕੋਲ ਹੋਰ ਕੋਈ ਰਾਹ ਨਹੀਂ ਬਚਿਆ ਹੁੰਦਾ। ਅਸਲ ਵਿੱਚ ਐਡਮ ਇੱਕ ਗੈਂਗਸਟਰ ਹੁੰਦਾ ਹੈ। ਜਦੋਂ ਪਾਦਰੀ ਆਪਣੇ ਭਰਾ ਕੋਲ ਜਾਂਦਾ ਹੈ ਤਾਂ ਐਡਮ ਉਸ ਨੂੰ ਦੇਖ ਕੇ ਕਾਫੀ ਗੁੱਸੇ ਹੁੰਦਾ ਹੈ ਤੇ ਉਸ ਨੂੰ ਧੱਕਾ ਮਾਰ ਕੇ ਹੇਠਾਂ ਡੇਗ ਦਿੰਦਾ ਹੈ। ਉਹ ਉਸ ਨੂੰ ਕਹਿੰਦਾ ਹੈ ਕਿ ਉਹ ਇੱਥੇ ਕੀ ਕਰ ਰਿਹਾ ਹੈ। ਪਾਦਰੀ ਕਹਿੰਦਾ ਹੈ ਕਿ ਇਹ ਜ਼ਮੀਨ ਉਸ ਦੀ ਵੀ ਹੈ, ਇਸ ਲਈ ਉਹ ਇੱਥੇ ਕਦੋਂ ਵੀ ਆ ਸਕਦਾ ਹੈ ਤੇ ਉਸ ਨੂੰ ਕਿਸੇ ਦੀ ਇਜਾਜ਼ਤ ਦੀ ਕੋਈ ਜ਼ਰੂਰਤ ਨਹੀਂ, ਪਰ ਫਿਰ ਵੀ ਉਹ ਐਡਮ ਤੋਂ ਡਰਦਾ ਹੈ। ਪਾਦਰੀ ਉਸ ਨੂੰ ਕਹਿੰਦਾ ਹੈ ਕਿ ਮੈਂ ਇੱਥੋਂ ਜਾ ਰਿਹਾ ਹਾਂ, ਪਰ ਇਹ ਕੁੜੀ ਇੱਥੇ ਹੀ ਰਹੇਗੀ, ਕਿਉਂਕਿ ਇਸ ਦੀ ਜਾਨ ਨੂੰ ਖਤਰਾ ਹੈ ਤੇ ਮੈਂ ਇਸ ਨੂੰ ਬਚਾਉਣਾ ਚਾਹੁੰਦਾ ਹਾਂ। ਐਡਮ ਗੁੱਸੇ ਵਿੱਚ ਉਸ ਦੀ ਬਾਂਹ ਫੜਦਾ ਹੈ ਤੇ ਉਸ ਨੂੰ ਅੰਦਰ ਵੱਲ ਲੈ ਤੁਰਦਾ ਹੈ। ਉਹ ਉਸ ਦੀ ਬਾਂਹ ਇੰਨੇ ਜ਼ੋਰ ਨਾਲ ਪਕੜਦਾ ਹੈ ਕਿ ਸੋਫੀਆ ਨੂੰ ਪੀੜ ਹੁੰਦੀ ਹੈ ਤੇ ਉਹ ਝੂਟੇ ਨਾਲ ਆਪਣੀ ਬਾਂਹ ਛੁਡਾ ਲੈਂਦੀ ਹੈ। ਉਹ ਉਸ ਨੂੰ ਨਿਰਦਈ ਕਹਿੰਦੀ ਹੈ। ਉਹ ਐਡਮ ਨੂੰ ਕਹਿੰਦੀ ਹੈ ਕਿ ਜਿਸ ਆਦਮੀ ਕੋਲੋਂ ਮੈਂ ਭੱਜ ਕੇ ਆਈ ਹਾਂ, ਉਹ ਵੀ ਮੈਨੂੰ ਇਸ ਤਰ੍ਹਾਂ ਹੀ ਪਕੜਦਾ ਸੀ, ਜਿਸ ਤਰ੍ਹਾਂ ਕਿ ਮੇਰੇ ਵਿੱਚ ਕੋਈ ਭਾਵਨਾ ਹੀ ਨਾ ਹੋਵੇ ਤੇ ਮੈਂ ਨਿਰਜੀਵ ਹੋਵਾਂ। ਐਡਮ ਉਸ ਨੂੰ ਇੱਕ ਕਹੀ ਫੜਾਉਂਦਾ ਹੈ ਤੇ ਉਸ ਨੂੰ ਉੱਥੇ ਖੋਦਣ ਲਈ ਕਹਿੰਦਾ ਹੈ, ਪਰ ਉਹ ਜਗ੍ਹਾ ਸਖਤ ਹੁੰਦੀ ਹੈ ਤੇ ਉਹ ਰੁਕ ਜਾਂਦੀ ਹੈ। ਤਾਂ ਐਡਮ ਉਸ ਨੂੰ ਕਹਿੰਦਾ ਹੈ ਕਿ ਮੈਂ ਇੱਥੇ ਆਪਣੇ ਪਿਤਾ ਨੂੰ ਆਪ ਦਫਨ ਕੀਤਾ ਹੈ, ਕਿਉਂਕਿ ਉਸ ਵੇਲੇ ਇਹ ਪਾਦਰੀ ਇੰਨਾ ਡਰ ਗਿਆ ਸੀ ਕਿ ਆਪਣੇ ਪਿਤਾ ਦੀ ਲਾਸ਼ ਨੂੰ ਲਵਾਰਸ ਛੱਡ ਕੇ ਇੱਥੋਂ ਭੱਜ ਗਿਆ। ਉਹ ਦੱਸਦਾ ਹੈ ਕਿ ਕੁਝ ਸਾਲ ਪਹਿਲਾਂ ਜਦੋਂ ਉਹ 18 ਸਾਲ ਦਾ ਸੀ ਤਾਂ ਉਸਦੇ ਪਿਤਾ ਨੂੰ ਕੁਝ ਬੰਦਿਆਂ ਵੱਲੋਂ ਮਾਰ ਦਿੱਤਾ ਗਿਆ ਸੀ ਤੇ ਜਦੋਂ ਉਸ ਨੂੰ ਇਨਸਾਫ ਨਹੀਂ ਸੀ ਮਿਲਿਆ ਤਾਂ ਉਸਨੇ ਉਹਨਾਂ ਬੰਦਿਆਂ ਨੂੰ ਖੁਦ ਮਾਰ ਦਿੱਤਾ ਤੇ ਇੱਕ ਪੁਲਿਸ ਵਾਲੇ ਦਾ ਵੀ ਇਸ ਸਬੰਧ ਵਿੱਚ ਕਤਲ ਕਰ ਦਿੱਤਾ, ਪਰ ਉਸ ਵਿਰੁੱਧ ਕੋਈ ਸਬੂਤ ਨਾ ਮਿਲਣ ਕਾਰਨ ਉਹ ਅਜੇ ਵੀ ਆਜ਼ਾਦ ਘੁੰਮ ਰਿਹਾ ਸੀ। ਸੋਫੀਆ ਨੂੰ ਹੁਣ ਉਸਦੇ ਇਸ ਰੁੱਖੇ ਸੁਭਾਅ ਦਾ ਕਾਰਨ ਪਤਾ ਚੱਲ ਜਾਂਦਾ ਹੈ ਤੇ ਉਸ ਨੂੰ ਆਪਣੇ ਤੇ ਐਡਮ ਦੇ ਵਿਚਕਾਰ ਇੱਕ ਸਾਂਝ ਮਹਿਸੂਸ ਹੁੰਦੀ ਹੈ। ਉਹ ਮਹਿਸੂਸ ਕਰਦੀ ਹੈ ਕਿ ਉਹ ਦੋਵੇਂ ਹੀ ਦੁਨੀਆ ਦੀ ਬੇਰੁਖੀ ਦਾ ਸ਼ਿਕਾਰ ਹੋਏ ਹਨ। ਉਹ ਇੱਕਦਮ ਪਿਘਲ ਜਾਂਦੀ ਹੈ ਤੇ ਐਡਮ ਦੇ ਗਲ ਲੱਗ ਉਸ ਨੂੰ ਪਿਆਰ ਨਾਲ ਉਸ ਦਾ ਸਾਥ ਦੇਣ ਲਈ ਕਹਿੰਦੀ ਹੈ ਤੇ ਐਡਮ ਥੋੜਾ ਨਰਮ ਹੋਇਆ ਮੰਨ ਜਾਂਦਾ ਹੈ। ਪਾਦਰੀ ਉਸ ਨੂੰ ਇੱਥੇ ਛੱਡ ਕੇ ਚਲਿਆ ਜਾਂਦਾ ਹੈ। ਐਡਮ ਅਤੇ ਸੋਫੀਆ ਇਸ ਫਾਰਮ ਹਾਊਸ ਵਿੱਚ ਰਹਿਣ ਲੱਗਦੇ ਹਨ ਤੇ ਸਮਾਂ ਲੰਘਦਾ ਜਾਂਦਾ ਹੈ। ਹੌਲੀ-ਹੌਲੀ ਉਹਨਾਂ ਦੀ ਨੇੜਤਾ ਇੰਨੀ ਵੱਧ ਜਾਂਦੀ ਹੈ ਕਿ ਇਹ ਦੋਵੇਂ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਜਾਂਦੇ ਹਨ। ਸੋਫੀਆ ਨੂੰ ਹੁਣ ਇੰਜ ਲੱਗ ਰਿਹਾ ਹੁੰਦਾ ਹੈ ਜਿਵੇਂ ਉਸ ਨੂੰ ਐਡਮ ਬਗੈਰ ਕੁਝ ਹੋਰ ਚਾਹੀਦਾ ਹੀ ਨਾ ਹੋਵੇ। ਐਡਮ ਵੀ ਸੋਫੀਆ ਦੇ ਨਾਲ ਰਹਿ ਕੇ ਜਿਵੇਂ ਬਦਲ ਗਿਆ ਹੁੰਦਾ ਹੈ ਤੇ ਹੁਣ ਉਸ ਦੇ ਉੱਪਰ ਉਸ ਦੇ ਲੰਘੇ ਸਮੇਂ ਦੇ ਪਰਛਾਵੇਂ ਦਿਖਾਈ ਨਹੀਂ ਦਿੰਦੇ ਤੇ ਉਹ ਖੁਸ਼ ਰਹਿਣ ਲੱਗਦਾ ਹੈ। ਕੁਝ ਸਮੇਂ ਬਾਅਦ ਉੱਥੇ ਅਚਾਨਕ ਪਾਦਰੀ ਆ ਪਹੁੰਚਦਾ ਹੈ ਤੇ ਸੋਫੀਆ ਨੂੰ ਚੇਤਾਵਨੀ ਦਿੰਦਾ ਹੈ ਕਿ ਉਸ ਨੂੰ ਇੱਥੋਂ ਭੱਜਣਾ ਪਵੇਗਾ ਜੇਕਰ ਉਹ ਡੈਨੀਅਲ ਤੋਂ ਬਚਣਾ ਚਾਹੁੰਦੀ ਹੈ, ਕਿਉਂਕਿ ਡੈਨੀਅਲ ਨੂੰ ਉਸ ਦੀ ਲੋਕੇਸ਼ਨ ਦਾ ਪਤਾ ਚੱਲ ਚੁੱਕਿਆ ਹੈ ਤੇ ਉਹ ਮੇਰੇ ਪਿੱਛੇ ਆ ਰਿਹਾ ਹੈ। ਉੱਥੇ ਐਡਮ ਆ ਜਾਂਦਾ ਹੈ ਤੇ ਉਹ ਕਹਿੰਦਾ ਹੈ ਕਿ ਮੇਰੇ ਹੁੰਦੇ ਸੋਫੀਆ ਨੂੰ ਕਿਸੇ ਤੋਂ ਡਰਨ ਦੀ ਕੋਈ ਜ਼ਰੂਰਤ ਨਹੀਂ ਹੈ ਤੇ ਉਹ ਆਪਣੇ ਭਰਾ ਪਾਦਰੀ ਨੂੰ ਵੀ ਉੱਥੋਂ ਜਾਣ ਲਈ ਕਹਿੰਦਾ ਹੈ। ਪਾਦਰੀ ਉਸ ਨੂੰ ਕਹਿੰਦਾ ਹੈ ਕਿ ਮੈਂ ਤਾਂ ਬਸ ਸੋਫੀਆ ਦਾ ਭਲਾ ਚਾਹੁੰਦਾ ਹਾਂ, ਮੈਨੂੰ ਉਸ ਦੇ ਇੱਥੇ ਰਹਿਣ ਵਿੱਚ ਕੋਈ ਇਤਰਾਜ਼ ਨਹੀਂ ਹੈ। ਇੰਨੇ ਵਿੱਚ ਉੱਥੇ ਡੈਨੀਅਲ ਆ ਪਹੁੰਚਦਾ ਹੈ। ਉਹ ਸੋਫੀਆ ਨੂੰ ਇੰਜ ਦੇਖਦਾ ਹੈ ਜਿਵੇਂ ਉਸ ਨੂੰ ਕਹਿ ਰਿਹਾ ਹੋਵੇ ਕਿ ਆਖਿਰਕਾਰ ਤੈਨੂੰ ਕੋਈ ਵੀ ਮੈਥੋਂ ਨਹੀਂ ਬਚਾ ਸਕਿਆ ਤੇ ਤੈਨੂੰ ਮੇਰੇ ਨਾਲ ਹੀ ਰਹਿਣਾ ਪਵੇਗਾ। ਐਡਮ ਅੱਗੇ ਵਧਦਾ ਹੈ ਤੇ ਡੈਨੀਅਲ ਨੂੰ ਉੱਥੋਂ ਜਾਣ ਲਈ ਕਹਿੰਦਾ ਹੈ। ਉਹ ਡੈਨੀਅਲ ਨੂੰ ਦੱਸਦਾ ਹੈ ਕਿ ਉਹ ਸੋਫੀਆ ਨੂੰ ਪਿਆਰ ਕਰਦਾ ਹੈ ਅਤੇ ਸੋਫੀਆ ਵੀ ਉਸ ਨੂੰ ਪਿਆਰ ਕਰਦੀ ਹੈ ਤੇ ਉਹ ਦੋਵੇਂ ਇਕੱਠੇ ਰਹਿਣਾ ਚਾਹੁੰਦੇ ਹਨ। ਡੈਨੀਅਲ ਉਸ ਦੀ ਗੱਲ ਸੁਣਨ ਲਈ ਤਿਆਰ ਨਹੀਂ ਹੁੰਦਾ ਤੇ ਸੋਫੀਆ ਨੂੰ ਡਰਾਉਣ ਦੀ ਕੋਸ਼ਿਸ਼ ਕਰਦਾ ਹੈ। ਹੁਣ ਐਡਮ ਆਪਣਾ ਅਸਲੀ ਰੂਪ ਦਿਖਾਉਂਦਾ ਹੈ ਤੇ ਡੈਨੀਅਲ ਨੂੰ ਉੱਥੇ ਪੁੱਟੇ ਇੱਕ ਟੋਏ ਵਿੱਚ ਸੁੱਟ ਦਿੰਦਾ ਹੈ। ਉਹ ਉਸ ਨੂੰ ਕਹਿੰਦਾ ਹੈ ਕਿ ਜੇਕਰ ਤੂੰ ਸੋਫੀਆ ਦਾ ਖਹਿੜਾ ਨਹੀਂ ਛੱਡਿਆ ਤਾਂ ਮੈਂ ਤੈਨੂੰ ਇੱਥੇ ਹੀ ਜਿਉਂਦਾ ਦਫਨ ਕਰ ਦੇਵਾਂਗਾ। ਡਰਿਆ ਹੋਇਆ ਡੈਨੀਅਲ ਹੁਣ ਮੰਨ ਜਾਂਦਾ ਹੈ ਤੇ ਮਾਫੀ ਮੰਗਦਾ ਹੋਇਆ ਉੱਥੋਂ ਭੱਜ ਨਿਕਲਦਾ ਹੈ। ਸੋਫੀਆ ਐਡਮ ਨੂੰ ਜੱਫੀ ਪਾ ਲੈਂਦੀ ਹੈ ਤੇ ਉਸ ਦਾ ਧੰਨਵਾਦ ਕਰਦੀ ਹੈ ਕਿ ਉਸਨੇ ਉਸ ਨੂੰ ਡੈਨੀਅਲ ਵਰਗੇ ਰਾਖਸ਼ ਤੋਂ ਬਚਾ ਲਿਆ। ਐਡਮ ਵੀ ਸੋਫੀਆ ਪ੍ਰਤੀ ਆਪਣੇ ਸੱਚੇ ਪਿਆਰ ਦਾ ਇਜ਼ਹਾਰ ਕਰਦਾ ਹੈ। ਹੁਣ ਪਾਦਰੀ ਉੱਥੋਂ ਤੁਰ ਪੈਂਦਾ ਹੈ ਤੇ ਜਦੋਂ ਉਹ ਜਾਣ ਲੱਗਦਾ ਹੈ ਤਾਂ ਐਡਮ ਉਸ ਨੂੰ ਬੁਲਾਉਂਦਾ ਹੈ ਤੇ ਉਸ ਨਾਲ ਆਪਣੇ ਸਾਰੇ ਗਿਲੇ ਸ਼ਿਕਵੇ ਦੂਰ ਕਰ ਲੈਂਦਾ ਹੈ।